ਤント ਨੂੰ ਸੁਣਾ ਜੰਗ ਭਾਈ ਔਰ ਕਾਦੀ ਬਾਹਰ ਕੁੱਤੀ ਜਾਏ ਇਹ ਆਤਮ ਕੋ ਸੋਖੋ ਸ਼ਖਸ ਕੋ ਸੁਲੋ ਰਹੋ ਤਾ ਸੱਜ ਗੋ ਅਸੱਜ ਕੋ ਨੀ ਜਾਏ ਜਿਵੇਂ ਤੇ ਇਹ ਕਿਸੇ ਕਾਰੋਂ ਨਾ ਜਾਣਾ ਸਾਰ ਨਾ ਜਾਣਾ ਦੇ ਗੁਰੂ ਨਾਨਕ ਦੇਵ ਜੀ ਜੈ ਹੋ ਸਤਿਗੁਰੂ ਜੀ ਸਾਜਣੂ ਆਗਰੀ ਗੁਰੂ ਖਾਲਸਾ ਸਾਹਿਬ ਜੀ ਹੋ ਇਹਨੇ ਜੀ ਤਖ਼ਰਮ ਹੋਣ ਤੋਂ ਪਹਿਲਾਂ ਇੱਕ ਇੱਕ ਆਸਾਨ ਦਾ ਅਧਿਹਾਸ ਕੀਤਾ ਜਿੱਦੜ ਹੈ ਜੀ ਗੁਰੂ ਅੱਗੇ ਆਸੇ ਜੋ ਆਰੰਭ ਹੋਣਾ ਹੈ ਉਸ ਲਈ ਪਹਿਲਾਂ ਦੀ ਕੀਤੀ ਕਰਦੇ ਹੋ ਸੁਣੋ ਸੰਗਤਾਂ ਜਦੋਂ ਸਲਮ ਨੂੰ ਬੋਗਨ ਸਿੰਘ ਸਾਹਿਬ ਮਹਾਰਾਜ ਜੀ ਨੇ ਵੀ ਪ੍ਰੇਰ ਜੀ ਜਨ ਕਰ ਜਾ ਹੈ ਜੀ ਨਾਮ ਪ੍ਰਸਾਦ ਤੋਂ ਕਿਥੇ ਪੁਜੇ ਸਾਨੂੰ ਇਹ ਪਠਾਣ ਦਾ ਨਿਹੰਗ ਪਾਏ ਕੋਟਲੇ ਆਏ ਦਾ ਕੱਫਾ ਸੀ ਇਸ ਨੂੰ ਤੂਬਾਰੇ ਸਾਹਿਬ ਜੀ ਨੇ ਆਜ ਦੇ ਗੁਰੂ ਤੇ ਨੀਲੇ ਰਾਦੇ ਦੇ ਚੰਨ ਪਵਾ ਦੇ ਤੈਨੂੰ ਖੰਡਾ ਕਰ ਦਿੱਤਾ ਜਦੋਂ ਪ੍ਰਸਾਦ ਨੂੰ ਕੱਦਾ ਲਗਾ ਕੇ ਮੇਰੇ ਦਾ ਅਰੋੜਾ ਦਾ ਕੱਫਾ ਠੰਡਾ ਹੋ ਗਿਆ ਹੈ ਓ ਸਾਹਬ ਜੇ ਤੁਸ ਕੱਢੇ ਆਇਆ ਜੇ ਤੁਸ ਸਾਹਬ ਦੇ ਚੈਨ ਤਸਾਈ ਲੈ ਕਾਹ ਲਗਾ ਬੀਨੂ ਆਇਆ ਸੱਚੇ ਪਾਤਸ਼ਾਹ ਆਪ ਦਾ ਬਖਸ਼ੰਦ ਗੁਰੂ ਹੈ ਕਿਰਪਾ ਕਰੋ ਇਸੇ ਪਲੇ ਮਾਰਾ ਮੇਰੇ ਘਰ ਨੂੰ ਵੀ ਪੂਰੇ ਕਰੋ ਜੇ ਪੱਛੇ ਨੂੰ ਛੰਡਾ ਕੀਤਾ ਹੈ ਆਤਮਾ ਮਾਰਾ ਪੱਠਾ ਛੱਡਣਾ ਕਰਨਾ ਕੀ ਔਖਾ ਬੇਨਤੀ ਕੀਤੀ ਤੇ ਐਤ ਦਾ ਮਾਰਾ ਕਰੋੜੇਂਦਰ ਮੰਨਣ ਖੰਡ ਕਉਣ ਵਾਲੇ ਹੂੰ ਇੱਕ ਰੋੜੇ ਦਾ ਪੱਠਾ ਛੱਡਣਾ ਆਪੂ ਕੀ ਮੁਸ਼ਕਲ ਹੈ ਇਹ ਜਦੋਂ ਬੇਨਤੀ ਕੀਤੀ ਉਹ ਸਰ ਗੁਰੂ ਮਹਾਰਾਜ ਸਾਹਿਬ ਜੀ ਕਾਕਸਾੜੀ ਨੇ ਪ੍ਰਸੰਗ ਹੋ ਕੇ ਦੇਖਦੇ ਕਾਈ ਗਰੀਬ ਨੂੰ ਆਜਿਨੇ ਆਪ ਜੇ ਕਸੂਮ ਸਾਹਿਬ ਨੇ ਤਰਕਾਮ ਦਰਸੀ ਜੋ ਸ੍ਰੀ ਸਾਹਿਬ ਐਸਲ ਇਸੇ ਸਾਹਿਬ ਨੂੰ ਇੱਕ ਤਾਰ ਬਖਸ਼ੀ ਇਹ ਦਿਖਾਉਣ ਆਉਂਦੇ ਘਰ ਜਾ ਕੇ ਪਹਿਲੇ ਤੋਂ ਰਸਤੇ ਵੇਦਾਰਾ ਸਾਹਿਬ ਦੇ ਇਹ ਯਾਦਗਾਰ ਆ ਵੀ ਪੂਜਾ ਕਰਵਾ ਰਿਆ ਅੱਜ ਦੇ ਰਾਸ ਤੇ ਜੋਗੀ ਬਾਪ ਸਾਹਿਬ ਜੀ ਨੇ ਇਹਦਾ ਪੂਰਾ ਪ੍ਰਣਿਵੇਸ਼ ਕਰਕੇ ਇੱਕੋਂ ਵੀ ਨਾ ਰਹਿ ਸਕਿਆ ਬਾਪ ਸਾਹਿਬ ਜੀ ਨੂੰ ਆਪ ਇਹ ਨਹੀਂ ਹੰਗੂ ਕੁਸ਼ਾਇਨ ਖਾਂਦੇ ਕਿਲੇ ਦੇ ਅੰਦਰ ਗੁਰੂ ਮਾਰਾ ਉਹਨਾਂ ਗੈਰ ਨੂੰ ਸੁਣਾ ਦੇ ਸਮੇਂ ਉਤੋਂ ਕਿ ਇਹ ਗੁਰੂ ਮਾਰਾ ਸੱਚੇ ਬਾਪ ਸਾਹਿਬ ਜੀ ਜਿਹਨਾਂ ਦੇ ਘਰ ਵਿੱਚ ਜਨਮ ਪਾਇਆ ਹੈ ਕਾਲੀ ਸਿੰਘ ਨਾਲ ਸਾਨੂੰ ਇਹਦੇ ਘਰ ਵਿੱਚ ਨਿਵਾਸ ਕੀਤਾ ਮਾਰਾ ਜੀ ਨੇ 40 ਸਾਲ ਤੋਂ ਲੱਗੀ ਇਹਦੀ ਲੜਕੀ ਜਿਹੜੀ ਨੌਜਵਾਨ ਸੀ ਅਜੇ ਸੀਰ ਤੋਂ ਆਉਂਦਾ ਵੀ ਸੀ ਜਦੋਂ ਸੁਸਾਇਦ ਤੇ ਤਸਵੀਰ ਦੇਖ ਕੇ ਜਿਹਨੇ ਮੰਨਤਾਂ ਕਰਕੇ ਮੰਨਦੇ ਕਿ ਸ਼ਾਂਤੀ ਪ੍ਰਾਪਤ ਹੋਵੇਗੀ ਪਰੋ ਬੁਕਾਰਾਂ ਨੇ ਫੁਰਮੀ ਜਿੜ ਗਈ ਤੇ ਨਿਹਾਲ ਹੋ ਗਈ ਆਪਣੇ ਪਿਆਰ ਨੂੰ ਕਹਿਣ ਲੱਗੇ ਇਹ ਤਾ ਮਨੁਸਾਏ ਦੇਖਣ ਕਰਕੇ ਮਾਮੂਣ ਦੇ ਲਈ ਸ਼ਾਦੀ ਹੋ ਗਈ ਹੈ। ਮੈਂ ਉਹ ਸਾਲੀ ਨੂੰ ਸ਼ਾਦੀ ਨਹੀਂ ਕਰਉਣੀ। ਇਸ ਪ੍ਰਕਾਰ ਅਰਜ਼ਾ ਕਰਨੇ ਇਸ ਲੜਕੀ ਕਰਦੇ ਆ। ਇਹ ਮੇਰੇ ਆਸਤਾਨ ਸਿੱਤੇ ਪਟਾ ਸਾਹਿਬ ਜੀ। ਉਸ ਜੋੜੇ ਨੂੰ ਜੀਵਨ ਆਇਆ ਆ ਸਾਥ ਸੰਦੇ ਜੀ। ਜਦੋਂ ਇਹਦੇ ਘਰ ਦਾ ਵਾਸਤਾ ਹੋਸੀ ਉਸ ਦੇ ਵੇਲੇ ਸਿਖਾਉਣ ਦੀ ਲੜਕੀ ਨੂੰ ਕਿਹਾ ਕੇ ਪਿਤਾ ਜਿਹੜਾ ਮੇਰੇ ਯਾਦੋਂ ਦਾ ਮੋਹਰਾਪੁਰ ਪਏ ਸ਼ਾਦੀ ਕਰਨੀ ਹੈ। وہ میرے پیر وہ سچے بن گئے ہیں میں ان کے چرنہ چیٹا کرنا کرپا کر کے میرے ویاہ تو جا خرچ کر لوں میری گھوڑی ہونے کا میں دوسرا کے چرنوں میں پھیٹا کر دیا پٹھان خوش ہو کے وہ موہروں کے روپئے دیتے اس لڑکی نے گرو صاحب کے چرموں کے سارے موہروں کے روپئے رکھ دیتے گرو مہاراج صاحب جیویں پدارتوں تو چاہ سی پھر بھی اس تیر جان کے گرو صاحب کی کر دیتی ਜਦੋਂ ਗ੍ਰੀਨਵਾਇਸ ਨੂੰ ਆਇਆ ਸਤੂਰ ਸਿੰਘ ਕਾਕਾ ਜੀ ਨੇ ਇਹ ਉੱਤੇ ਕਹਿੰਦੇ ਕਿ ਇਸ ਤੋਂ ਪਛਾਣ ਕੇ ਗਲਤਵਾਸ ਕੀਤਾ ਸਰਕਾਰੀ ਇਹਦੀ ਫਾਇਲ ਸੀ ਗੁਰੂ ਸਾਹਿਬ ਮਰਨ ਲੱਗੀ ਹੋਈ ਉਹ ਕਹਾਲੀ ਇਸ ਨਖਾ ਪਛਾਣ ਕੇ ਕਦੇ ਨੇ ਦੂਹੇ ਅੱਗੇ ਆਈ ਤੇ ਉੱਥੇ ਇਹ ਜਿਨਾਨੇ ਪਰਦੇ ਅਵਾ ਖਾਏ ਨੋਜਾਨ ਲੜਕੀ ਬੈਠੀ ਹੋ ਕੇ ਉਹ ਸ਼ਬਦੋ ਬੈਠ ਹੋ ਕੇ ਚੱਲੇ ਦੇਵ ਗੁਰੂ ਸਾਹਿਬ ਜੀ ਨੇ ਜੇਕਰ ਇਹ ਕਾਇਸ ਰਾਤ ਕੱਤੇ ਅੰਮ੍ਰਿਤ ਵੇਲੇ ਤੈਰੀਫ ਨੂੰ ਸੰਗਠਿਤ ਜੋ ਕਿ ਰੋਜ਼ ਪਾਰ ਸ਼ੁਰੂ ਹੋ ਉਹ ਪਛਾਨ ਕਿਸ ਤਰ੍ਹਾਂ ਇਹਨਾਂ ਕਰਕੇ ਮਹਾਰਾਜ ਸਾਹਿਬ ਸਗੇ ਦਾਸ ਜੀ ਗਰੀਵਨਵਾਦੀ ਕੈਲੇ ਪਾਉਣੇ ਚਾਹੇ ਉਸ ਤੋਂ ਪਛਾਣ ਨੂੰ ਕਰਨ ਦੇ ਨਾਲ ਉਸ ਆ ਜੀ ਨੂੰ ਵਿਦੇਹ ਕਰ ਗੋਲ ਜੀ ਸਾਹਿਬ ਜੀ ਨੇ ਆਈਏ ਰਸੂਰੀ ਹੰਗਲਾ ਹੋਇਆ ਇਹ ਪ੍ਰਣ ਦਾ ਪ੍ਰਣ ਦੇਖਣ ਨੂੰ ਨਾਸ ਕਰ ਦਿੱਤਾ ਆ ਮਹਾਰਾਜ ਸਾਹਿਬ ਜੀ ਪ੍ਰੇਮ ਨੂੰ ਰੱਖ ਕੇ واش کر کے چمکور صاحب لگ دور کیا بخشے تھے وہ انیس سو سنتالیس ہوئے آدمی آدمی سال شسر دے گئے شسرے پہ وہاں رکھ دے رہے تھے سی سیوا کرتے سن اس چکار صاحب سنگھ استعمال ہے اسدگار دوبارہ ساری سال سمجھ کے ਕਰਨ ਵਾਲਾ ਇਸ ਤੇ ਜੋ ਵੀ ਸਾਇ ਸੱਚੇ ਕਾਰਜਾਂ ਦੇ ਕਰਨ ਪਏ ਐ ਅਗਲੇ ਐਤਵਾਰ ਆਉਦੇ ਗਣ ਹੋਏ ਕੋ ਨਿਸ਼ਾਨ ਸਾਹ ਉੱਤਰ ਸਾਹਿਬ ਜੀ ਸਾਡੇ ਸੰਗਤਦਾਰੋਂ ਜਿੰਨਾ ਸਿੰਘਾਂ ਦੇ ਕੋਲੇ ਜੀ ਹੈ ਉਹਨਾਂ ਦੀ ਸਹਿਮਤੀ ਹੈ ਉਸ ਥਾਂ ਦੇ ਵਿੱਚ ਮਾਰੇ ਸਾਹਿਬ ਦਾ ਨਿਸ਼ਾਨ ਗੱਡਿਆ ਜਾਵੇਗਾ ਕਿ ਅਗਲੇ ਐਤਵਾਰ ਵਾਲੇ ਦਿਨ ਸਾਡ ਸੰਗਤ مگر سنگ چلے گی تو اس کے گھر کے لا کے اپنے آپ کرے گی سنگرام کا لہاڑا جان کے اگلے ایتوار میں سنگار جائے گا ہر سنگتوں میں چیتیا رہے اس سارے پیڑے کٹھے ہو کے ملو واحر جی کا خالص واحد صاحب جی कामणी चरण कम छो प्यारो आउ सरी कामणी चरण कम छो ਮਨ मन कन ਸੱਚ ਰੰਗ ਇੱਕੋ ਨਾਮ ਅਰਾਧਾ ਇਹਿਆ ਰੰਗ ਪੂਰਾ ਆਵਿਆ ਜਿਸਨ ਸਵੇਸ਼ਾਰ ਔਰ ਅੰਮ੍ਰਿਤ ਗੂੜ ਸੋਹਾਣੀ ਮੇਨ ਸਾਧੂ ਪੀਵਨ ਹਾਰੋ ਆਣ ਤੈਨੂੰ ਕਬ ਸੰਗ ਮੋਹਿਆ ਸੰਮਰਧ ਪੁਰਖ ਅਪਾਰ ਔਰ ਮੇਨਨਾ ਨੂੰ ਮਾਨ ਲੂਤਾ ਆਰੋ ਮਿਲਾਉਣ ਹਾਰ ਜਿਨਨੀ ਸਖੀਏ ਪ੍ਰਭ ਪਾਇਆ ਹਉ ਤਿੰਨ ਕੈ ਸਦ ਬਰਹਾਰ ਨਾਮਿਤ ਹਰ ਜੀ ਮਾਇ ਕਾਰ ਸਭ ਸੁਸਵਾਰਨ ਹਾਰ ਆਉਨ ਤਿੰਨਾ ਸੁਹਾਗੇਣੇ ਜਿਨ ਰਾਮ ਨਾਮ ਉਰਹਾਰ ਤਾਵਣ ਕਿੰਨਾ ਸੁਹਾਗੁਨੀ ਜਿਨ ਰਾਮ ਨਾਮ ਉਰਹਾਰ ਵਾਰੀ ਦੀ ਕਾਠਾ ਵਾਰੀ ਦੀ ਥਾਹਣ ਸਰਤੀ ਕਾਮਣੀ ਅਜੀ ਗੁਰੂ ਖਾਨ ਦਾ ਆਇਆ ਗੁਰੂ ਜੀ ਦੀ ਸਾਡੀ ਨੂੰ ਅਜੀ ਗੁਰੂ ਖਾਨ ਸਾਹਿਬ ਸਮੇਜਿਓ ਆਤਮਾਵਾਲਿਓ ਅੱਜ ਸੋਲਵੀਂ ਜਨਮ ਹੈ ਸਾਰੇ ਗੁਰੂ ਸਾਹਿਬ ਦੀ ਹਜ਼ੂਰੀ ਕੇ ਦੇਖੇ ਹੋਏ ਹਾਂ ਸੰਤੂ ਸੱਚੇ ਪਾਕ ਸਾਹਿਬ ਦੀ ਅਤੰਤ ਕਿਰਪਾ ਦਾ ਸਰਤਾ ਹੈ ਪਹਿਲਾ ਕੀਰਤ ਹੋਇਆ ਇਕੱਠਾ ਹੋਈ ਹੈ ਤੇ ਸ੍ਰੀ ਅਖੰਡ ਪੈਠਾ ਹੈ ਉਹ ਸੰਕਲਨ ਸਰਗੁਣ ਕੀਤੇ ਹੈ ਮਹਣੀ ਮਹਿੰਦਾ ਕਾਰਜ ਸਰੂਰ ਕੀਤਾ ਹੈ ਕੋਣ ਮਹੀਨੇ ਦੀ ਕਥਾ ਸੰਕਤ ਸੁਣੋ ਇਹ ਸੌਣ ਦੇ ਮਹੀਨੇ ਪਾਰਾ ਗੁਰੂ ਮਾਰਾ ਸਾਹਿਬ ਕੜਨ ਕੋ ਤੇ ਉਵੇਹ ਬਸਤੈ ਉਰਮ ਉਲੇਹਣੇ ਸਾਉਣ ਸਰਦੀ ਕਾਮਣੀ ਜਦ ਸਰਕਾਰ ਸੌਣ ਦਾ ਮਹੀਨਾ ਆਉਂਦਾ ਹੈ ਉਸ ਵਕਤ ਤੇ ਜਿੰਨਾ ਪਤੀ ਦੀ ਸੇਵਾ ਕਰਨ ਵਾਲਾ ਸਤੰਤਿਆਂ ਦੀ ਦੀਨਾ ਹਨ ਜਿੰਨਾ ਵਿੱਚ ਸੀਰ ਸੁਭਾਉ ਸੇਵਾ ਭਾਵ ਹੈ ਤਕਿੰਦਰ ਦਾ ਧਰਮ ਹੈ وہ ساحد کے سمیت ساؤن چہرے تو بہت پرم رس آ جانا چارو پتی نے چرلوں کملوں کا پیار ہوں گا جنہیں نشچا ہے کہ کو نانک جی پھرو پرمیشور کر جانے تم ستی جگہ کروانے جنہوں نے آپ کے پتی پرمیشور کر کے سمجھا ہے تمام بیویاں سرو آئی ہیں ਰਵਾਇਤੀ ਰਿਵਾਜ ਬਰਨ ਵਾਲੀਆਂ ਹਨ ਹਨ ਇਸ ਤਰ੍ਹਾਂ ਸਾਰੇ ਸੰਗੇ ਜੀ ਜਿੰਨੇ ਸਾਰੇ ਪੁਰਖ ਆਏ ਸਾਰੇ ਇਸਤਰੀਆਂ ਵੀ ਆਈਆਂ ਹੈ ਇਸਤਰੀ ਪੁਰਖ ਜਿੰਨੀ ਹੈ ਇੱਕੋ ਪੁਰਖ ਸੁਦਾਈ ਨਾ ਇੱਕ ਪਰਮੇਸ਼ਰ ਹੀ ਪੁਰਖ ਹੈ ਬਾਕੀ ਸਾਰੀਆਂ ਇਸਤਰੀਆਂ ਵੀ ਨਹੀਂ ਆਈਆਂ ਹਨ ਜੀ ਉਹ ਸਾਰਿਆਂ ਦਾ ਪਤੀ ਪਰਮੇਸ਼ਰ ਹੈ ਉਹ ਪਰਮੇਸ਼ਰ ਦੀ ਚਾਹ ਜਿੰਨਾ ਪੁਰਖਾਂ ਨੇ ਪਾਈ ਹੋਈ ਹੈ ਉਹ ਜਾ ਵਾਲੇ ਕਾਉਨਿਏ ਦੀ ਨੀਰੀ ਹੰਮੇ ਪਰਮੇਸ਼ਰ ਦੀ ਪ੍ਰਾਪਤੀ ਦੀ ਇਛਾ ਜਿਨਾਂ ਨੂੰ ਲੱਗੀ ਕਹਨੋ ਗੁਰਮੁਖ ਹਨ ਕਹਨੋ ਨੇ ਵਾ ਜੀਵਨ ਹੈ ਕਹਨੋ ਨੇ ਆਇਆ ਸਫਲਾ ਹੈ ਆ ਪੰਨੇ ਦੇ ਹੋਏ ਕਿੰਨੇ ਸਾਉਣ ਸਰਤੀ ਕਾਮਣੀ ਇਹੋ ਸਰਕਾਰ ਸਾਹਿਬ ਜੀ ਸੌਣ ਦੇ ਮਹੀਨੇ ਸ਼ੌਕ ਵਸਤੇ ਜੇ ਪਰਮੇਸ਼ਰ ਦੇ ਮੈਨੂੰ ਸ਼ੌਕ ਹੋਣਾ ਹੈ ਇਹ ਸੌਣ ਦੇ ਮਹੀਨੇ ਹੈ ਸਾਉਣ ਦੇ ਮਹੀਨੇ ਤੇ ਬੱਦਲਾਂ ਉਦਾਹਾਨੀ ਤੇ ਗੁਰੂ ਮਾਰਾ ਸਾਹਿਬ ਬੱਦਲ ਉੱਤੇ ਆਏ ਬੱਦਲ ਦੀ ਦਰਕਾ ਕਰਦੇ ਗੁਰੂ ਸਾਹਿਬ ਕੋੇਸ਼ ਕਰਦੇ ਹਾਂ ਇਹ ਸ਼ੌਕ ਵਸਦਾ ਰੂਹ ਦੀ ਸ਼ੌਂਕ ਦੇ ਮਹੀਨੇ ਦੇ ਤੇ ਥਰਸੀ ਕਾਮਨੀ ਸਤਿ ਰਾਸੇ ਦੀ ਯਾਸਿਕੂ ਕਾਮਨੀ ਆਹ ਆਨ ਪ੍ਰਵੇਸ਼ ਦੀਆਂ ਸਖੀਆਂ ਹਾਂ ਮੇਰੀਆਂ ਚਰਨ ਕਮਲ ਤੇਉ ਪਿਆਰ ਬਿਨਵੈ ਵਹਿਰ ਦੇ ਚਰਨ ਜੋ ਕਬਲ ਵਿੱਚ ਪ੍ਰਕਾਸ਼ ਮਹਿ ਹਨ ਉਹਨਾਂ ਦੇ ਨਾਲ ਪਿਆਰ ਲੱਗਾ ਹੋਇ ਇੱਕਿੱਤ ਹੋ ਕੇ ਜੁੜੇ ਹੋਏ ਹਾਂ ਮਾਇਕਨ ਰਸਤਾ ਸੱਚੇ ਰੰਗ ਜਿਵੇਂ ਵਸਾ ਸੀ ਜਿਵੇਂ ਨਾਵੀ ਸੱਤੇ ਮਾਹੌਲ ਉਤਰਦਾ ਹੋਇਆ ਤਨ ਕਰਕੇ ਨਹੀਂ ਸੱਤੇ ਰੰਗ ਦੀ ਤੁਜਣਾ ਲਿਆ ਹੋਇਆ ਹੈ ਇੱਕ ਨਾਮ ਆਧਾਰ ਕਿਰਪਾ ਵਾਲ ਪ੍ਰਭੂ ਦੇ ਨਾਮ ਦਾ ਹੀ ਆਸਰਾ ਇਹਨਾਂ ਦੇ ਕਾਇਲ ਜੋ ਸਹੇਦ ਹੋੜ ਕੋ ਭਜੇ ਸੰਕਾਰ ਇੱਕ ਪਰਮੇਸ਼ਰ ਦੇ ਨਾਮ ਦਾ ਆਸਰਾ ਜਿਵੇਂ ਅੰਦਰ ਮੁਰਾਦ ਦੇ ਇੰਗਵਾਇਆ ਤੇ ਹੈ ਬਾਕੀ ਦੇ ਜਿਨ੍ਹਾਂ ਦੇ ਮਨ ਹੋਇਆ ਕਿ ਇਹ ਕਹਿੰਦੇ ਸੀ ਯਾਰ ਹੈ ਆਸਰਾ ਹੈ ਉਹ ਕੱਚੋ ਰੰਗ ਲੱਗੇ ਹੋਏ ਹੈ ਜਿਵੇਂ ਕੁਸਮੇ ਦਾ ਕੱਚਾ ਰੰਗ ਹੁੰਦਾ ਹੈ ਜਦੋਂ ਪਾਣੀ ਪਵੇ ਉਹ ਜਦੋਂ ਸਾਲ ਸੰਗੀ ਦੀ ਨੀ ਦੇ ਕਹਿੰਦਾ ਹੈ ਕੈਣੀ ਦੇ ਤਾ ਦੇ ਨਾਲ ਗੁਰਬਾਹ ਸਾਹਿਬ ਦੀ ਕਿਰਪਾ ਕਰ ਕੱਚਾ ਰੰਗ ਜਿਹੜਾ ਹੁੰਦਾ ਹੈ ਉਹ ਲੈ ਜਾਂਦਾ ਹੈ ਇਸ ਬਾਜ਼ਾਰ ਜਦੋਂ ਕਾਲ ਵੀ ਬਿੰਦਾ ਰੂਪ ਕਾਣੀ ਕਹੇ ਓਗੜ ਆਪੇ ਜੋ ਕੁਸਮ ਦੇ ਰੰਗ ਵੀ ਨਹੀਂ ਆਈ ਜਿਹੜਾ ਮਾਇਆ ਦਾ ਗੰਭੀਰ ਲੋਕਾਂ ਨੇ ਮੰਨਿਆ ਹੈ ਉਹ ਛਿੰਤ ਲੈ ਜਾਂਦਾ ਹੈ ਕਿ ਜਿਨ੍ਹਾਂ ਦਾ ਸੱਚੇ ਪ੍ਰੇਸ਼ੇ ਤੇ ਪ੍ਰੇਮ ਨੂੰ ਮੂਗੀ ਚੀ ਰੰਗ ਵੀ ਨਹੀਂ ਆਈ ਤੇ ਤਰਨਾ ਹੋਇਆ ਹੈ ਉਹ ਇੱਕ ਪ੍ਰੇਸ਼ਣ ਦੇ ਨਾਮ ਦਾ ਆਸਰਾ ਹੈ ਉਹਨਾਂ ਨੂੰ ਵਿਖਿਆ ਰੰਗ ਤੁਰ ਆਵਿਆ ਵਿਸ਼ੇ ਮਾਇਆ ਦੇ ਰੰਗ ਹੈ ਉਹਨਾਂ ਨੂੰ ਇਹ ਕੁਦਾਰ ਆਵੇ ਝੂਠੇ ਪ੍ਰਤੀਤ ਹੁੰਦੇ ਨੇ ਮਾਇਕੀ ਲੰਗਾ ਕਿ ਨਹੀਂ ਫਸੇ ਜਿਹੜੇ ਵਿਸ਼ਵਾਸ ਦਾ ਮੰਨ ਮੰਨਿਆ ਵੇਖਣ ਦਾ ਪਤਲਾ ਜਿਹੜਾ ਵੇਖਦੇ ਤੇ ਵੇਖੋ ਦੀ ਦੇ ਨਾਲ ਤੇ ਸੜ ਜਾਂਦਾ ਹੈ ਹਰ ਨੀਲਾ ਧੰਗਾ ਹੜੇ ਨਹੀਂ ਸ਼ਬਦ ਨੂੰ ਸੁਣ ਕੇ ਨਾਸ ਹੋ ਜਾਂਦਾ ਹੈ ਪੌਰਾ ਨਾਸ਼ਾ ਦੀ ਖੁਸ਼ਬੂ ਵੀ ਨਾਸ ਹੋ ਜਾਂਦਾ ਹੈ ਤੋ ਕਬਲਾ ਦੇ ਵਿੱਚ ਮਿੱਜ ਕੇ ਇਸੇ ਪ੍ਰਕਾਰ ਸਾਥ ਸੰਗਤ ਦੀ ਸਾਖੀ ਜਿਹੜਾ ਹੈ ਉਸ ਸਰਸ ਦੇ ਨਾਲ ਮਰ ਜਾਂਦਾ ਹੈ ਇਸੇ ਪ੍ਰਕਾਸ਼ ਸਾਹਿਬ ਜੀ ਜਿੰਨੇ ਵੀ ਸਾਰੀਆਂ ਚੀਜ਼ਾਂ ਹੋਈਆਂ ਆਇ ਤੇ ਮਸ਼ੇਰੀ ਮਛਰੀ ਆਈ ਹੈ ਜਵਾਨ ਦੇ ਸਵਾਲ ਕਰਦੂਗੀ ਕਦਰ ਤੇ ਮੈਰੀ ਜੰਮੀ ਹੈ ਕਿਉਂ ਇਹ ਵਿਸ਼ਾ ਨੂੰ ਸੰਗਠਿਤ ਕਰਨ ਵਾਲੇ ਇਹ ਵਿਸ਼ਾ ਸਭ ਤੋਂ ਸਰਕਾਰ ਦੇ ਰੂਪਲਾ ਸਿਧਾਂਤ ਨੂੰ ਪੰਜਾਬ ਵਿਸ਼ਾ ਦਾ ਜਿਆ ਰੰਗ ਆਨੰਦ ਮੰਨਿਆ ਹੈ ਇਸ ਨੂੰ ਸਭ ਦੇ ਚਾਹਤ ਦੇ ਸਮੂਹ ਦੇਖਿਆ ਰੰਗ ਸੁਦਾ ਆਇਆ ਜਿਵੇਂ ਮੈਟੀ ਰੰਗਏ ਸਾਰੇ ਕੋਈ ਕੂੜਾ ਆਵੇ ਝੂਠੇ ਹਨ ਕੁਸ਼ੁੰਦੇ ਦੇ ਰੰਗ ਵੀ ਨੇ ਇਹ ਕੂੜੇ ਹਨਗੇ ਜਿਸਨ ਸਬੇਸ਼ਾ ਜਿੰਨੇ ਮਨ ਲੱਗੇ ਆ ਸਾਰੇ ਸਾਹ ਹੋਏ ਵੇਖੀਦੇ ਆ ਨਾ ਇਹੋ ਰੋਸੀ ਦੇ ਆ ਕੋਈ ਆਪਣਾ ਫਰੇਲਾਂ ਫਸਿਆ ਹੋਇਆ ਕੋਈ ਰੂਪ ਇਹ ਦੇ ਤੇ ਮਰਦੇ ਹੋਵੇ ਉਸ ਪ੍ਰਕਾਰ ਸਾਹ ਸੰਗੇ ਜੀ ਸਾਰੇ ਲਾਂਤਾਂ ਦੀ ਸਵਾ ਉਹਨਾਂ ਦੇ ਪੈਂਦੀ ਐ ਤੇ ਵਿਸ਼ੇ ਉਹਨਾਂ ਨੂੰ ਖਾਸ ਕਰਕੇ ਮਿੱਟੀ ਜਿਹੜਾ ਦਾਉਂਦੇ ਆਉਂਦੇ ਆ ਨੇ ਕੋਈ ਇਹ ਜੁਗਲਾਂ ਚ ਵੀ ਨਿੱਕੇ ਤਬਰੋਂ ਉਹਨਾਂ ਦੇ ਅੰਦਰ ਗੁਣਾ ਨਹੀਂ ਹੈ ਕੋ ਲੋਕ ਵੀ ਉਹਨਾਂ ਦੀ ਇੱਜ਼ਤ ਨਹੀਂ ਹੈ ਕਿ ਉਹ ਸੌ ਹੋਏ ਦੇਖੀ ਨੇ ਜਿਸ ਤਰ੍ਹਾਂ ਸਾਉ ਸੰਗੀਤ ਕੋ ਬਰਖਾ ਪੈਂਦੀ ਹੈ ਉਦੋਂ ਜਿਹੜਾ ਜੋਹਾ ਹੁੰਦਾ ਹੈ ਉਹ ਬਰਖਾ ਦੇ ਨਾਲ ਸਾਰਾ ਸੜਕੇ ਸੌ ਹੋ ਜਾਂਦਾ ਏ ਇਸੇ ਪ੍ਰਕਾਰ ਸਾਉ ਸੰਗੀਤ ਜਿਹੜੇ ਵਿਸ਼ਾ ਦੇ ਰੰਗ ਚ ਪਰਦੇ ਹੋਏ ਲੋਕ ਸਮਝ ਰਹੇ ਉਹ ਗੁਰੂ ਸਾਹਿਬ ਦੇ ਉਪਦੇਸ਼ ਨੂੰ ਧਾਰਨ ਨਹੀਂ ਕਰਦੇ ਧੰਨ ਕਰੇ ਤੋਂ ਬਗੈਰ ਸਵਾਹ ਹੋ ਜਾਂਦੇ ਹਨ আর অমৃত ਬੂਲ ਸੁਹਾਗਣੀ ਜਦੋਂ ਸਾਵਣ ਦੇ ਮਹੀਨੇ ਚ ਬਰਖਾ ਪੈਂਦੀ ਹੈ ਉਸ ਵੇਲੇ ਅੰਮ੍ਰਿਤ ਦੀ ਬੂਲ ਸ਼ਾਂਤੀਪੂਰਨ ਬੱਦੇ ਤੋਂ ਨਿਕਲਦੀ ਹੈ ਉਹ ਬੜੀ ਸ਼ੋਭਨੀਕ ਹੁੰਦੀ ਹੈ ਇਹ ਸਾਧੂ ਪੀਵਣ ਹਾਰ ਅਜ ਗੁਬੀਏਗੇ ਉਹ ਮਿਲ ਕੇ ਢਿੰਦੇ ਹਨਗੇ ਇਸੇ ਪ੍ਰਕਾਰ ਸਾਬ ਸੰਗੇਜੀ ਸ਼ਾਂਤੀਪੂਰ ਜਿਹੜੀ ਇਹ ਕਰਕੇ ਸੱਪ ਦੇ ਮੂੰਹ ਚ ਪਈਏ ਤਾਂ ਜ਼ਹਿਰ ਵੱਗ ਜਾਂਦੀ ਨਹੀਂ ਅਬੇ ਜੇ ਕਰਤੇ ਹਨ ਜਿੱਦਣ ਦੇ ਮੂੰਹ ਚ ਪਈਏ ਹਲਕ ਜਾਂਦਾ ਹੈ ਅਬੇ ਜੇ ਕਰਕੇ ਸਾਬ ਸੰਗੇਜੀ ਘੱਟ ਚ ਪਈਏ ਸਵਾਹ ਹੋ ਜਾਂਦੀ ਏ ਕਿਸੇ ਪ੍ਰਕਾਰ ਸਾਬ ਸੰਗੇਜੀ ਜੇ ਕਰਕੇ ਉਹ ਸ਼ਾਂਤੀਪੂਰ ਖਾਸੀ ਦੇ ਮੱਛੇ ਦੇ ਪਈ ਜਾਵੇ ਤੇ ਉਹਦੇ ਖਾਸੀ ਦਾ ਮੋਤੀ ਕਹਿ ਹੋ ਜਾਂਦਾ ਹੈ ਜੇ ਬਾਂਸ ਵਿੱਚ ਪਾਇਏ ਤਾਂ ਬਾਂਸ ਦਾ ਮੋਤੀ ਪੈਦਾ ਹੋ ਜਾਂਦਾ ਹੈ ਅਵੇ ਜੇਦਰ ਤੇ ਉਹ ਮੱਛੀ ਦੇ ਉੱਤੇ ਕੰਡੇ ਇਹਦੇ ਪਾਇਏ ਤਾਂ ਮੱਛੀ ਦਾ ਮੋਤੀ ਪੈਦਾ ਹੋ ਜਾਂਦਾ ਹੈ ਜੇ ਕਛੂ ਦੇ ਪੈਰੇ ਕਛੂ ਦਾ ਮੋਤੀ ਪੈਦਾ ਹੋ ਜਾਂਦਾ ਹੈ ਸੂਰ ਦੇ ਮੱਥੇ ਤੇ ਪਾਇਏ ਮਾਂਸੀ ਸਿੱਤੀ ਸਿੱਤੀ ਤੇ ਪਾਇਏ ਤਾਂ ਵੀ ਮੋਤੀ ਪੈਦਾ ਹੁੰਦਾ ਹੈ ਸੂਕਰੀ ਇਸ ਪ੍ਰਕਾਰ ਛੇ ਪ੍ਰਕਾਰ ਦੇ ਮੋਤੀ ਬਣ ਜਾਂਦੇ ਹੈ ਜੇ ਇਹਨਾਂ ਜਾਨਵਰਾਂ ਤੇ ਤਾਜ ਆਵੇ ਕਰੋ ਹੋਈ ਨਿਸ਼ਾਮ ਸੰਗਿ ਜੇ ਸੱਤ ਦੇ ਪੁੰਚ ਪਾ ਕੇ ਗੈਰ ਬਣ ਜਾਂਦੀ ਏ ਇਸੇ ਪ੍ਰਕਾਰ ਪ੍ਰਵੇਸ਼ਣ ਲੈ ਜਿਹੜੇ ਇਹ ਸ਼ਾਂਤੀ ਵਾਲੀ ਬੂਹ ਲੈ ਨਾ ਗੁਰੂ ਸਾਹਿਬ ਨੇ ਅੰਮ੍ਰਿਤ ਨਾਮ ਦੀ ਇਹ ਜੇ ਕਰਕੇ ਲੈ ਹੱਥ ਵੀ ਨਹੀਂ ਆਈਏ ਹੰਕਾਰੀ ਏ ਉਹਨਾਂ ਨੂੰ ਪ੍ਰਾਪਤ ਹੋ ਜਾਵੇ ਉਹਨਾਂ ਦੇ ਵੀ ਬਰਾਜ ਰੂਪੀ ਮੋਤੀ ਪੈਦਾ ਹੋ ਜਾਂਦਾ ਜੇ ਇਹ ਦੇ ਸਾਹ ਸੰਗਿ ਸਿੱਧੀ ਜੀ ਨਿਆਇ ਅਧਕਾਰੀ ਏ ਉਹਨਾਂ ਵੀ ਗੁੱਦੀ ਦੇ ਅੰਦਰ ਪੈ ਜਾਵੇ ਤਾਂ ਉਹਨਾਂ ਦੇ ਵੀ ਮੁਗਤੀ ਮੋਤੀ ਪੈਦਾ ਹੋ ਜਾਂਦਾ ਹੈ ਇਹਦਰ ਤੇ ਸਾਫ ਸੰਗੇ ਜੀ ਸੂਰਜੀ ਨਿਆਈ ਜਿਹੜੇ ਲੋਕ ਹਨ ਮੇਰੇ ਮਿੰdia ਕਾਨੂੰ ਵਾਲੇ ਕੋ ਵੀ ਇਹ ਸੰਗਦੇ ਦੇ ਆ ਤੇ ਗੋਣ ਤਾਰ ਕਰ ਲੜੀਆਂ ਨੇ ਉਹ ਵੀ ਮੋਤੀ ਵਰਗੇ ਉਜਲ ਹੋ ਜਾਂਦੇ ਹਨ ਆਪਣੇ ਜੀਵਨ ਸਿੰਗਾ ਚਰਨ ਨੂੰ ਦੇ ਇਸੇ ਪ੍ਰਕਾਰ ਕੱਛੂ ਵੀ ਨੇ ਆਈ ਜੇ ਆਲ ਦੇ ਘੋਣਾ ਨੂੰ ਲਪੋ ਕੇ ਰੱਖਣ ਵਾਲੇ ਆ ਉਹ ਵੀ ਸੋਨਾਂ ਨੂੰ ਮੁਕਤ ਰੂਪੀ ਮੋਤੀ ਪ੍ਰਾਪਤ ਹੋ ਜਾਂਦੇ ਹੈ ਇਸ ਪ੍ਰਕਾਰ ਸਾਹਿਬ ਸੰਗੇ ਜੀ ਜੇ ਮੂੰਹ ਬੁਲਾ ਕਰਕੇ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਲੋਕ ਸਾਰੇ ਸੁਣੂ ਜਾਂਦੇ ਹੈ ਪਰ ਬੁਧੀਹਾਂ ਦਾ ਤਾਂ ਆਧਾਰ ਹੁੰਦਾ ਹੈ ਬੁਧੀਹੇ ਜਿਹੜੇ ਆ ਸ਼ਾਂਤੀ ਬੋਲ ਨੂੰ ਪੜ੍ਹ ਕਰਦੇ ਆ ਜੋ ਨਿਸ਼ਕਤ ਨਹੀਂ ਗਈ ਇਹ ਸ਼ਾਂਤੀ ਬੋਲ ਉਹਨਾਂ ਦੇ ਕੰਠ ਦੇ ਵਿੱਚ ਗੜੀ ਹੁੰਦੀ ਹੈ ਉਹ ਵਿਸ਼ੇਸ਼ ਵਿੱਚ ਪਾ ਜਾਵੇ ਜੇ ਉਹ ਨੂੰ ਸ਼ਾਂਤੀ ਆਉਂਦੀ ਹੈ ਨਹੀਂ ਤਾਂ ਮੂੰਹ ਨਾਲ ਪਾਣੀ ਪੀਤਾ ਤਾਂ ਸ਼ਾਂਤੀ ਨਹੀਂ ਨਿਕਲ ਜਾਂਦਾ ਇਹ ਪ੍ਰਕਾਰ ਦੇ ਸ਼ਾਸਨਾਂ ਜਿਹੜਾ ਉਪਦੇਸ਼ ਹੈ ਤੇ ਕਿੰਨਾ ਸੁਣੀ ਜਾਈਏ ਇਹ ਸਾਬ ਸੰਗ ਦੀ ਧਾਰ ਨਹੀਂ ਹੁੰਦਾ ਇਹ ਤੈਨੂੰ ਸੁਣਿਆ ਦੂਏ ਕੰਧੋਂ ਨਿਕਲ ਗਿਆ ਨਹੀਂ ਆਇਆ ਸਤਿਗੁਰੂ ਮਾਰਾ ਸਾਹਿਬ ਕੇ ਕਾਸ਼ਾ ਕੁਰਬਾਨੂ ਆ ਤੇ ਇਹ ਬਦਲ ਵੀ ਨਹੀਂ ਆਈ ਇਹਨਾਂ ਦੀ ਧਰਤੀ ਬਾਣੀ ਗੁਰੂਸਾ ਅੰਮ੍ਰਿਤ ਬੋਲਦੀ ਹਰ ਮੈਨਸ ਹੋ ਹੈ ਜਿੰਨਾ ਸਿੱਖ ਸੁਰ ਸਿੱਖਾ ਨੂੰ ਮੰਨਿਆ ਤਨਾ ਤਬ ਜਾਵੀ ਕਿਉਂ ਸਾਬ ਸੰਗ ਦਾ ਅਮਰੀਕਾ ਤੇ ਇਹ ਤੀਰ ਵਾਲੇ ਹੋ ਕੇ ਸਾਥ ਸੰਗਤ ਜੀ ਕੇ ਸੰਬੰਧ ਸ਼ਾਂਤੀ ਮੂਦ ਨੂੰ ਉਹ ਸਾਹਿਬ ਜੀ ਕਿੰਦੇ ਆ ਕੋ ਨਿਹਾਲ ਹੋ ਜਾਂਦੇ ਹਨ ਬਾ ਕਿੰਨੀ ਸ਼ਖੀਏ ਪ੍ਰਾਪਾਇਆ ਇਹ ਸਖੀ ਸੰਤ ਜੀ ਨੂੰ ਜਿਨਾਂ ਨੂੰ ਉਹ ਪ੍ਰਭ ਅਕਾਲ ਪੁਰਖ ਸਕੇ ਪਾਪਾਂ ਨੂੰ ਬੰਦ ਕੁੰਗੌ ਸੰਗਤ ਹਾਂ ਅੰਮ੍ਰਿਤ ਗੂੰਦ ਸੁਹਾਵਣੀ ਮੇਲੇ ਸਾਧੂ ਕੀ ਗੋੜਾ ਮੇਲੇ ਸਾਧੂ ਕੀ ਗੋੜਾ ਸਾਹਿਬ ਸੰਤਾਂ ਮਿਲਦੇ ਵੇਲੇ ਦੁਨੀਆ ਦੇ ਨਿਆਂ ਤੋੜ ਵਾਲੇ ਐਸਿੰਦਿਆਂ ਹੀ ਹਾਲ ਹੋ ਜਾਂਦੇ ਹਨ ਜੰਗਲ ਵਰਗੇ ਦੁੱਖ ਮਿਲ ਜਾਂਦੇ ਹਨ ਸ਼ਾਂਤੀਪੂਰਨ ਜਿੰਨੇ ਸਾਥ ਸੰਗੇ ਜੀ ਜੇਕਰ ਤੇ ਸਤਿਗਤ ਪਾ ਜਾਵੇ ਤਾਂ ਮੋਤੀ ਕਾਇਦਾ ਕਰ ਲਈ ਉਹ ਜਿਹਨਾਂ ਦੀ ਗੁੱਤੀ ਨਹੀਂ ਗੁੱਤੀ ਸਾਹਿਬ ਦੀ ਘਰ ਤੇ ਬੂਦ ਪਾ ਜਾਂਦੀ ਹੈ ਕੋਈ ਮੁਗਦੂ ਕੀ ਮੋਤੀ ਦੀ ਪ੍ਰਾਪਤੀ ਹੋ ਜਾਂਦੀ ਹੈ ਇਹ ਪ੍ਰਕਾਰ ਸੌ ਸੰਗਤ ਨਾਲ ਦੇਖੇਲੇ ਪਿੰਦੇ ਉਹ ਪਰਮੇਸ਼ਰ ਦੇ ਅਨੰਦ ਨਾਲ ਹੋ ਜਾਂਦੇ ਹਨ ਮਨ ਤੇਨ ਪ੍ਰਭ ਸੰਗ ਮੌਲਿਆ ਉਹਨਾਂ ਦੀ ਐਸੀ ਜਿਗਰ ਨਿਸ਼ਟੀ ਹੋ ਜਾਂਦੀ ਹੈ ਜਿਵੇਂ ਵਰਖਾ ਦੇ ਕਾਲ ਨਾਲ ਦਰਸ਼ੀ ਕੱਖ ਵੀ ਸਾਰੇ ਪਰਫੁੱਲਕ ਹੋ ਜਾਂਦੇ ਹੈ ਜਿਵੇਂ ਵਾਹਿਗੁਰੂ ਦੇ ਪ੍ਰੇਮ ਦੇ ਨਾਲ ਮਨ ਸਰੀਰ ਵੀ ਕਿਨ ਕੱਖ ਇੰਦਰੇ ਵੀ ਸਾਰੇ ਮਾਰੂ ਜੇਤੂ ਸਤਾ ਨਾਲ ਵੀ ਪਰਫੁੱਲਕ ਹੋ ਰਹੇ ਹੈ ਉਸ ਦੀ ਸੱਤਾ ਨਾਲ ਅੱਖਾਂ ਵੇਖਦੀਆਂ ਕੰਨ ਸੁਣਦੇ ਆ ਰਸਨਾ ਰਸ ਲੈਂਦੀ ਐ ਕਿ ਉਹ ਵਸਤੂ ਦੀ ਕਿ ਤੂੰ ਸੱਤਾ ਨਾਲ ਹੀ ਪਰਫੁੱਲਤ ਹੋ ਰਹੇ ਹਾਂ ਮੈਂ ਸੰਮਰਥ ਪੁਰਖ ਆਪਾ ਮਨੁੱਖ ਜਿੰਨੇ ਜਨ ਦੇਸ ਨੇ ਸਾਰਿਆਂ ਨੇ ਮਾਰਿਆ ਤੇ ਸੱਤਾ ਵੀ ਕੰਮ ਕਰ ਰਹੀ ਹੈ ਪਰਫੁੱਲਤ ਤਾਂ ਹੋ ਰਹੀ ਹੈ ਸੰਮਰਥ ਪੁਰਖ ਆਪਾ ਉਹ ਸੰਰਾਜ ਸਰਵ ਕਲੈ ਸਮਰਾਟਵ ਅਦੇ ਪੁਰਖ ਪੂਰਣਾ ਸਾਰਿਆਂ ਭਾਵਾਂ ਚ ਕਿਰਤੀਏ 12 ਵਾਰ ਤੋ ਰਹਿ ਕਹਾ ਅਰ ਮੇਰਨਾ ਨੂੰ ਮੰਨ ਲੋ ਚਾ ਜੇ ਸੰਤ ਸੋਸੀਰੋ ਅਕਾਲਪੁਰ ਖੜੀ ਦੇ ਮੇਰਨ ਨੂੰ ਅਧਕਾਰੀ ਨਾਲ ਮਨ ਲੋ ਚਾ ਚਾਹਦਾ ਹੈ ਕਰਮ ਨਿਲਾ ਬਿਨ ਹਾਰ ਮੇਰੇ ਨੂੰ ਚਿੱਤੋ ਵਾਲਾ ਕੱਢਿਆ ਪਰ ਕਰਮ ਹੰਦੇ ਬਨਪੋ ਵਾਲੇ ਹੈ ਜੇ ਮੰਦ ਕਰਮ ਹੋਣ ਤਾਂ ਮੇਰੇ ਆਗੇ ਜਾਂਦਾ ਜੇ ਚੰਗੇ ਕਰਮ ਕੀਤੇ ਹੋਣ ਉਸਤਾਨ ਕਰਮ ਹੋਣ ਤੇ ਗੁਰੂ ਸਾਹਿਬ ਦੀ ਕਰਮ ਕਿਰਪਾ ਹੋਣਗੇ ਓ ਮਨੋ ਲੋਗੋ ਵਾਲੇ ਜੀ ਮਾਦੇ ਗੁਰੂ ਸਾਹਿਬ ਦੀ ਕਿਰਪਾ ਦੀ ਨਿਗਰ ਕਰੇ ਤਾਂ ਸੁਨੇ ਆ ਜਾਏ ਆਪਣਾ ਦਰਵਾਜ਼ਾ ਰਹਿ ਲਿਓ ਲਗਾਏ ਕਿਉ ਕਰੀ ਬਖਸ਼ੀ ਹੈ ਮਹਾਰਾ ਜੀ ਬੰਦੇ ਸਿੱਧੇ ਨਾਲ ਬੁਲਾਉਣ ਵਾਲੇ ਜੀ ਸਹੀਏ ਪ੍ਰਗ ਪਾਇਆ ਕੋ ਸੰਤ ਨੂੰ ਹੱਥ માં ਸਿੱਖੀਏ ਸੰਤ ਜਨੋ ਜਿਨਾਂ ਪ੍ਰਭੂ ਦਾ ਆਲਪੁਰਸੇ ਮੰਦਰ ਨੂੰ ਪਾ ਲਿਆ ਹੈ ਆਉ ਤਿੰਨ ਕੈ ਸਦ ਬਲੇ ਹਾ ਉਹਨਾਂ ਲੋਗੋ ਸੈਕਲੇ ਵਾਲੀ ਵਿਹਾਰ ਜਾਣੇ ਸਦਾ ਸਦਾ ਕੁਰਬਾਨ ਜਾਣੇ ਆਪਣਾ ਆਵਾਰਦੇ ਹਾਂ ਨਾਨਕ ਹਰ ਜੀ ਮਿਆਕਾਰ ਲੋਕ ਸਾਥ ਸੰਗੇ ਜੀ ਮਹਾਰਾਜ ਸਾਹਿਬ ਦੀ ਕਰੂਏ ਹਨ ਸਤਿਗੁਰੂ ਜੀ ਕਹਿੰਦੇ ਹੈ ਆਤਮਿਕ ਖੁਆਇ ਜੀ ਦੀ ਕਿਰਪਾ ਦ੍ਰਿਸ਼ਟੀ ਕਰੋ ਆਪ ਦਾ ਸਦਾ